ਆਪ ਉਪਦੇਸੈ ਸਮਝੈ ਆਪ। ਸਰਬ ਸੰਗਤਾਂ 'ਚ ਬੈਠ ਕੇ ਪਹਿਲੀ ਗੱਲ ਤੇ ਸੁਣਦਾ ਵੀ ਆਪ ਹੈ। ਸਗਲ ਸਮੱਗਰੀ ਜਾ ਕਾ ਤਨਾ, ਆਪਨ ਜਸ ਆਪ ਹੀ ਸੁਨਾ। ਪਰ ਇੱਥੇ ਲਿਖਿਆ ਆਪ ਉਪਦੇਸੈ ਸਮਝੈ ਆਪ। ਉਪਦੇਸ਼ੈ, ਉਪਦੇਸ਼ ਕਰਨ ਵਾਲਾ, ਤੇ ਸਮਝੈ, ਸਮਝਣ ਵਾਲਾ। ਉਪਦੇਸ਼ ਵੀ ਆਪ ਕਰਦਾ ਪਿਆ। ਜਿਨ੍ਹਾਂ ਨੂੰ ਇਹ ਅੱਖਾਂ ਮਿਲ ਗਈਆਂ, ਕੋਈ ਦੂਜੀ ਚੀਜ਼ ਨਹੀਂ ਦਿਖਦੀ, ਮੁਬਾਰਕ ਹੈ। ਪਰ ਨਹੀਂ ਤੇ ਗੁਰਬਾਣੀ ਕਹਿੰਦੀ ਹੈ, ਅਸੀਂ ਕੀ ਵੇਖਦੇ ਹਾਂ? ਵੱਖੋ ਵੱਖਰੇ ਸਮਝਦੇ ਹਾਂ ਆਪਣੇ ਆਪ ਨੂੰ, ਜਬ ਹਮ ਹੋਤੇ ਤਬ ਤੂੰ ਨਾਹੀ। ਉੱਥੇ ਗੱਲ ਨਹੀਂ ਬਣਿਆ ਕਰਦੀ। ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਮਾਝਾ ਹੁੰਦਾ ਅੰਦਰ, ਅੰਦਰੋਂ ਜਪੀਏ, ਅੰਦਰੋਂ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਆਪ ਹੀ ਸਮਝਦਾ ਹੈ, ਸਮਝੈ ਆਪ। ਆਪ ਉਪਦੇਸੈ ਸਮਝੈ ਆਪ। ਆਪੇ ਰਚਿਆ ਸਭ ਕੈ ਸਾਥ। ਆਪੇ ਸਭ ਜੀਵਾਂ ਵਿੱਚ ਕੁਦਰਤ ਵਿੱਚ ਭਾਵ ਰਚਿਆ ਹੋਇਆ ਹੈ ਜੀ, ਮਿਲਿਆ ਹੋਇਆ ਹੈ। ਲੋਗਾਂ ਭਰਮ ਨਾ ਭੁੱਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ, ਪੂਰ ਰਹਿਓ ਸਰਬ ਠਾਈ। ਆਪ ਉਪਦੇਸੈ ਸਮਝੈ ਆਪ, ਆਪੇ ਰਚਿਆ ਸਭ ਕੈ ਸਾਥ। ਆਪ ਕੀਨੋ ਆਪਨ ਵਿਸਥਾਰ। ਵਿਸਥਾਰ ਖਲਾਰਾ ਹੁੰਦਾ ਜੀ, ਖਲਾਰਾ। ਜਿੰਨਾ ਵੀ ਤੁਸੀਂ ਦੁਨੀਆ ਵਿੱਚ ਇਹ ਪਸਾਰਾ ਖਲਾਰਾ ਵੇਖਦੇ ਹੋ ਨਾ, ਸਭ ਅਕਾਲ ਪੁਰਖ ਜੀ ਨੇ ਆਪ ਕੀਤਾ ਹੋਇਆ ਇਹ। ਸਭ ਕਛ ਉਸ ਕਾ ਉਹ ਕਰਨੈਹਾਰ। ਤੇ ਜੋ ਕੁਝ ਵੀ ਅਸੀਂ ਦਾਤਾਂ ਵਰਤਦੇ ਹਾਂ, ਛਕਦੇ ਹਾਂ, ਹੋਰ ਕੋਈ ਦਾਤਾਂ ਸੰਸਾਰ ਵਿੱਚ ਲੋੜੀਂਦਾ ਜਿੰਨਾ ਵੀ ਸਮਾਨ ਹੈ ਭਾਈ, ਸਭ ਕੁਝ ਮਾਲਕ ਦਾ ਹੈ। ਆਪੇ ਕਰਨਹਾਰ ਹੈ, ਆਪੇ ਕਰਨ ਦੇ ਕਾਬਲ ਹੈ। ਸਭ ਕਛ ਉਸ ਕਾ ਉਹ ਕਰਨੈਹਾਰ, ਉਸ ਤੇ ਭਿੰਨ ਕਹੋ ਕਿਛ ਹੋਏ। ਭਿੰਨ ਹੁੰਦਾ ਵੱਖਰਾ ਜੀ, ਉਹ ਤੋਂ ਭਿੰਨ, ਵੱਖਰਾ ਕੁਝ ਹੈ ਹੀ ਨਹੀਂ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਵਾਹਿਗੁਰੂ ਜੀ ਕਿਰਪਾ ਕਰਕੇ ਜਦੋਂ ਨੇਤਰ ਬਖਸ਼ਿਸ਼ ਕਰਦੇ ਨੇ, ਫਿਰ ਕੋਈ ਦੂਜੀ ਚੀਜ਼ ਨਹੀਂ ਦਿਸਦੀ। ਫਿਰ ਤੇ ਪਰਮਾਤਮਾ ਹੀ ਪਰਮਾਤਮਾ ਦਿਸਦਾ ਹੈ। ਉਸ ਤੇ ਭਿੰਨ ਕਹੋ ਕਿਛ ਹੋਏ, ਥਾਨ ਥਨੰਤਰ ਏਕੈ ਸੋਏ। ਇਹ ਬਚਨ ਸਮਝਣ ਵਾਲੇ ਆ ਜੀ। ਇੱਕ ਥਾਨ ਹੈ, ਇੱਕ ਥਨੰਤਰ ਹੈ। ਥਾਨ ਹੁੰਦਾ ਥਾਂ, ਇੱਕ ਹੁੰਦਾ ਥਨੰਤਰ। ਥਾਂ ਦੇ ਅੰਦਰ ਵੀ, ਭਾਵ ਹਰ ਥਾਂ ਤੇ ਅੰਦਰ ਵੀ ਆਪ ਹੈ। ਉਹ ਘਰ ਵਿੱਚ ਵੀ ਹੈ ਤੇ ਘਰ ਵਿੱਚ ਰਹਿਣ ਵਾਲੇ ਜੀਵ ਵੀ ਹਨ। ਆਪਾਂ, ਸਾਡੀ ਬੋਡੀ ਹੈ। ਫਿਰ ਹਰ ਇੱਕ ਘਰ ਵਿੱਚ ਰਹਿਣ ਵਾਲੇ ਜੀਵਾਂ ਦੇ ਅੰਦਰ ਵੀ ਰਹਿੰਦਾ ਹੈ। ਥਾਨ ਥਨੰਤਰ ਏਕੈ ਸੋਏ, ਹਰ ਥਾਂ ਤੇ ਤੇ ਥਾਂ ਦੇ ਅੰਦਰ ਵੀ ਉਹ ਆਪ ਹੀ ਹੈ ਜੀ। ਆਪਣੇ ਚਲਤ ਆਪ ਕਰਨੈਹਾਰ। ਚਲਤ ਹੁੰਦਾ ਜੀ ਕੋਤਕ ਤਮਾਸ਼ੇ, ਸਭ ਕੋਤਕ ਤਮਾਸ਼ੇ ਆਪ ਕਰਨੇ ਵਾਲਾ ਹੈ ਜੀ।
ਕੌਤਕ ਕਰੈ ਰੰਗ ਅਪਾਰ, ਬੇਅੰਤ ਰੰਗਾਂ ਦੇ ਕੌਤਕ ਭਾਵ ਤਮਾਸ਼ੇ ਕਰਦਾ ਹੈ। ਆਪਣੀ ਮਾਇਆ ਆਪ ਪਸਾਰੀ, ਆਪਣੀ ਮਾਇਆ ਆਪ ਪਸਾਰੀ। ਆਪੇ ਕਰਣਹਾਰਾ, ਆਪੇ ਕਰਣਹਾਰਾ। ਜਿੰਨੇ ਵੀ ਆਪਾਂ ਰੂਪ ਵੇਖਦੇ ਆਂ, ਦੁਨੀਆ ਵੇਖਦੇ ਆਂ, ਤਮਾਸ਼ੇ ਵੇਖਦੇ ਆਂ, ਆਪਣੀ ਮਾਇਆ ਆਪ ਖਿਲਾਰੀ ਹੋਈ ਹੈ। ਨਾਨਾ ਰੂਪ ਧਰੇ ਬਹੁ ਰੰਗੀ, ਨਾਨਾ ਰੂਪ ਧਰੇ ਬਹੁ ਰੰਗੀ। ਸਭ ਤੇ ਰਹੈ ਨਿਆਰਾ, ਸਭ ਤੇ ਰਹੈ ਨਿਆਰਾ। ਨਿਆਰਾ ਭਾਵ ਸਭ ਰੂਪ ਧਾਰ ਕੇ ਨਾ, ਜਿਤਨੇ ਵੀ ਭੈਣ ਭਰਾ ਵੇਖਦੇ ਹੋ, ਸਭ ਰੂਪ ਧਾਰ ਕੇ ਦੇਸ਼ਾਂ ਵਿਦੇਸ਼ਾਂ ਵਿੱਚ, ਸਾਰੇ ਸੰਸਾਰ ਵਿੱਚ ਵਸਦਾ ਉਹੀ ਹੈ। ਸਾਰੇ ਰੂਪ ਉਹਦੇ ਨੇ, ਪਰ ਸੱਚ ਜਾਣਿਓ, ਸਭ ਰੂਪਾਂ ਤੋਂ ਵੱਖਰਾ ਵੀ ਹੈ। ਇਸ ਅਨੇਕਤਾ ਵਿੱਚ ਵੀ ਉਹ ਇੱਕ ਹੀ ਕੰਮ ਕਰਦਾ ਪਿਆ ਹੈ ਜੀ। ਕੌਤਕ ਕਰੈ ਰੰਗ ਅਪਾਰ, ਬੇਅੰਤ ਰੰਗਾਂ ਦੇ ਕੌਤਕ ਤੇ ਤਮਾਸ਼ੇ ਉਹ ਆਪ ਹੀ ਕਰਦਾ ਪਿਆ ਹੈ ਜੀ। ਵੇਖੀਏ, ਭਗਤੀ ਦੀ ਐਨਕ ਲਾ ਕੇ ਵੇਖੀਏ, ਸਤ ਸੰਤੋਖ, ਦਇਆ, ਧਰਮ, ਧੀਰਜ, ਇਮਾਨਦਾਰੀ ਦੇ ਚਸ਼ਮੇ ਲਾ ਕੇ ਵੇਖੀਏ, ਆਲਰੇਡੀ ਸਾਡੇ ਅੰਦਰ ਪਏ ਹੋਏ ਨੇ। ਸਭ ਤੋਂ ਪਹਿਲਾਂ ਇਸੇ ਕਰਕੇ ਬੇਨਤੀ ਕੀਤੀ ਸੀ, ਜਦੋਂ ਅਸੀਂ ਖੁਰਾਕ ਦਵਾਂਗੇ ਆਪਣੇ ਮਾਈਂਡ ਨੂੰ, ਆਪਣੀ ਰੂਹ ਨੂੰ, ਆਤਮਾ ਨੂੰ, ਜਦੋਂ ਇਹ ਸੱਚੀ ਖੁਰਾਕ ਦਈ ਜਾਓਗੇ, ਹਰ ਰੋਜ਼ ਇਹ ਖੁਰਾਕ ਮਿਲਦੀ ਹੈ, ਤਾਂ ਸਤਿਗੁਰੂ ਜੀ ਮਿਹਰ ਕਰ ਦਿੰਦੇ ਨੇ, ਇਹ ਅੰਦਰੋਂ ਪੁੰਗਰ ਜਾਂਦੇ ਨੇ ਗੁਣ ਨੇ ਜਿਹੜੇ, ਅੰਦਰੋਂ ਗਿਆਨ ਉੱਗ ਜਾਂਦਾ ਹੈ, ਸਮਝ ਉੱਗ ਜਾਂਦੀ ਹੈ। ਬਾਣੀ ਇੱਕ ਇੱਕ ਬਚਨ ਪਤਾ ਨਹੀਂ ਕਿੰਨਾ ਕਿੰਨਾ ਹੋ ਕੇ ਵੱਧਦਾ ਹੈ। ਸਤਿਗੁਰੂ ਜੀ ਤੇ ਸਾਨੂੰ ਬੋਲਣ ਲਾ ਦਿੰਦੇ ਨੇ, ਅਕਲ ਦੇ ਦਿੰਦੇ ਨੇ। ਉਹ ਇੰਨੇ ਮਹਿੰਗੇ ਮਹਿੰਗੇ ਬਚਨ ਜਦੋਂ ਪ੍ਰਾਣੀ ਬੋਲਦਾ ਹੈ, ਉਹ ਵਿਅਕਤੀ ਬੋਲਦਾ ਹੈ, ਉਹਦਾ ਇੱਕ ਇੱਕ ਵਚਨ ਸੁਣਨ ਵਾਲਾ ਹੁੰਦਾ ਹੈ। ਜਿਵੇਂ ਚੁੰਬਕ ਲੋਹਾ ਆਪਸ ਵਿੱਚ ਇੱਕ ਦੂਜੇ ਨੂੰ ਖਿੱਚਦੇ ਆ ਨਾ, ਉਦਾਂ ਖਿੱਚਿਆ ਜਾਂਦਾ ਹੈ। ਫਿਰ ਘਰ ਵਿੱਚ ਵੀ ਉਹ ਭਾਵੇਂ ਰੰਗ ਕਰਕੇ ਜਿੱਦਾਂ ਦਾ ਮਰਜ਼ੀ ਹੋਵੇ ਭੈਣ ਭਰਾ ਕੋਈ, ਪਰ ਉਹ ਅੰਦਰੋਂ ਜੇ ਸੋਹਣਾ ਹੈ ਨਾ, ਬਾਹਰੋਂ ਬਹੁਤ ਸੋਹਣਾ ਹੋਏਗਾ। ਜਿਹਦੇ ਅੰਦਰ ਇਹ ਚੰਗੇ ਗੁਣ ਪੈਦਾ ਹੋ ਗਏ, ਭਾਵ ਉਜਾਗਰ ਹੋ ਗਏ ਜੀਵਨ ਵਿੱਚੋਂ। ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜਦੋਂ ਇਹ ਸਿੱਖਿਆ ਨੂੰ ਸਰਵਣ ਕਰਾਂਗੇ, ਫਿਰ ਸਤਿਗੁਰੂ ਜੀ ਦੀ ਮਿਹਰ ਸਦਕਾ ਇਹ ਗੁਣ ਜੀਵਨ ਵਿੱਚੋਂ ਪ੍ਰਗਟ ਹੁੰਦੇ ਨੇ ਤੇ ਸਮਝ ਆਉਂਦੀ ਹੈ। ਸਭ ਤੇ ਰਹੈ ਨਿਆਰਾ, ਸਭ ਤੇ ਰਹੈ ਨਿਆਰਾ।
ਸਭ ਰੂਪ ਧਾਰ ਕੇ ਵੱਖਰਾ ਕਿਵੇਂ ਹੈ? ਜਿਵੇਂ ਵੇਖੋ ਜੀ, ਸੂਰਜ ਦੀ ਕਿਰਨ ਰੂੜੀ ਤੇ ਵੀ ਪੈਂਦੀ ਹੈ, ਸਮੁੰਦਰ ਤੇ ਵੀ ਪੈਂਦੀ ਹੈ, ਘਰਾਂ 'ਚ ਵੀ ਪੈਂਦੀ ਹੈ, ਸਭ ਕਿਤੇ ਪੈਂਦੀ ਹੈ, ਪਰ ਉਹ ਰੂੜੀ ਦਾ, ਗੰਦਗੀ ਦਾ, ਵਿਸ਼ਟਾ ਦਾ ਰੂਪ ਨਹੀਂ ਬਣਦੀ। ਪੈਂਦੀ ਸਭ ਕਿਤੇ, ਸਭ ਦੇ ਘਰਾਂ ਵਿੱਚ ਪੈਂਦੀ ਹੈ। ਇਸੇ ਤਰ੍ਹਾਂ ਮਨ ਉਹਦਾ ਹੀ ਰੂਪ ਹੈ ਜੀ। ਹਰ ਇੱਕ ਪ੍ਰਾਣੀ ਵਿੱਚ ਉਹੀ ਕੰਮ ਕਰਦਾ ਪਿਆ ਅਕਾਲ ਪੁਰਖ ਵਾਹਿਗੁਰੂ ਜੀ, ਪਰ ਸਭ ਤੋਂ ਵੱਖਰਾ ਹੈ। ਕੌਤਕ ਕਰੈ ਰੰਗ ਅਪਾਰ, ਬੇਅੰਤ ਰੰਗ ਕੌਤਕ ਕਰਦਾ ਪਿਆ ਹੈ। ਮਨ ਮੈਂ ਆਪ ਮਨ ਆਪਣੇ ਮਾਹੇ, ਵਿਸ਼ਰਾਮ ਇਦਾਂ ਲੱਗਣਾ ਜੀ। ਮਨ ਮੈਂ ਆਪ ਮਨ ਆਪਣੇ ਮਾਹੇ, ਸਭ ਦੇ ਮਨਾਂ ਵਿੱਚ ਵਿਆਪਕ ਹੈ ਜੀ। ਮਨ ਆਪਣੇ ਮਾਹੇ, ਸਭ ਜੀਵਾਂ, ਜਿੰਨੇ ਵੀ ਜੀਵ ਨੇ ਜੀ, ਉਹਦੇ ਮਨ ਵਿੱਚ ਹਨ, ਉਹਦੀ ਸਮਝ ਵਿੱਚ ਹਨ। ਆਪਾਂ ਸਾਰੇ ਉਹਦੇ ਬੱਚੇ ਹਾਂ, ਉਸ ਦੇ ਧਿਆਨ ਵਿੱਚ ਹਨ। ਮਨ ਮੈਂ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਨ ਨਾ ਜਾਏ। ਮਹਿਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਵੀ ਵੇਖੋ ਜੀ, ਜਿੰਨਾ ਕਹੀਏ ਥੋੜਾ ਹੈ, ਉਹਦੇ ਕੰਮਾਂ ਦੀ ਕੀਮਤ ਬਿਆਨ ਨਹੀਂ ਕੀਤੀ ਜਾ ਸਕਦੀ, ਇਹ ਤੇ ਸੱਚ ਹੈ। ਨਾਨਕ ਕੀਮਤ ਕਹਿਨ ਨਾ ਜਾਏ, ਨਾ ਕੋਈ ਬਿਆਨ ਕਰ ਸਕਦਾ, ਮੁਕੰਮਲ ਤੌਰ ਤੇ ਕੋਈ ਨਹੀਂ ਦੱਸ ਸਕਦਾ। ਮਨ ਮਹਿ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਨ ਨਾ ਜਾਏ, ਕਹੀ ਨਹੀਂ ਜਾ ਸਕਦੀ ਜੀ।